ਸਰਦਾਰ ਚਮਕੌਰ ਸਿੰਘ ਜੀ ਘੋਲੀਆ, ਜੋ ਕਿ ਬੜੇ ਲੰਮੇ ਸਮੇਂ ਤੋਂ ਕੁਦਰਤੀ ਖੇਤੀ ਕਰ ਰਹੇ ਹਨ। ਇਲਾਕੇ ਦੇ ਬਹੁਤ ਸਾਰੇ ਕਿਸਾਨ ਉਹਨਾਂ ਦੇ ਨਾਲ ਜੁੜੇ ਹੋਏ ਹਨ। ਇਹਨਾਂ ਦਾ ਮਿਸ਼ਨ ਹੈ ਕਿ ਸਾਡੀ ਖੁਰਾਕ ਸ਼ੁੱਧ ਹੋਵੇ, ਜਿਵੇਂ ਕਿ ਪੁਰਾਣੇ ਸਮੇਂ ਵਿੱਚ ਸਾਡੀ ਖੁਰਾਕ ਸ਼ੁੱਧ ਹੁੰਦੀ ਸੀ ਅਤੇ ਸਾਡੇ ਸਰੀਰ ਨਿਰੋਗ ਰਹਿੰਦੇ ਸੀ। ਜਿਵੇਂ ਹੀ ਸਾਡੀ ਖੁਰਾਕ ਮਾੜੀ ਹੋ ਗਈ, ਉਵੇਂ ਹੀ ਅਸੀਂ ਰੋਗੀ ਹੋਣੇ ਸ਼ੁਰੂ ਹੋ ਗਏ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮੌਜੂਦਾ ਜੱਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਚਮਕੌਰ ਸਿੰਘ ਘੋਲੀਆ ਜੀ ਦੇ ਫਾਰਮ ਹਾਊਸ ਵਿਖੇ ਪਹੁੰਚੇ ਅਤੇ ਆਏ ਹੋਏ ਕਿਸਾਨਾਂ ਦੇ ਨਾਲ ਵਾਰਤਾਲਾਪ ਕੀਤੀ। ਉਹਨਾਂ ਦੱਸਿਆ ਕਿ ਕੁਦਰਤੀ ਖੇਤੀ ਸਮੇਂ ਦੀ ਮੁੱਖ ਲੋੜ ਹੈ। ਜੇ ਲੋਕਾਂ ਨੂੰ ਅਸੀਂ ਤੰਦਰੁਸਤ ਰੱਖਣਾ ਚਾਹੁੰਦੇ ਹਾਂ ਤਾਂ ਸਾਨੂੰ ਜੋ ਖੁਰਾਕ ਹੈ, ਜਿਹੜੀ ਖੁਰਾਕ ਖਾ ਕੇ ਅਸੀਂ ਜਿੰਦਾ ਰਹਿੰਦੇ ਹਾਂ, ਉਸੇ ਖੁਰਾਕ ਨੂੰ ਹੁਣ ਜਿਹੜੀ ਕੈਮੀਕਲ ਅਤੇ ਹੋਰ ਖਾਦਾਂ ਦੁਆਰਾ ਜਿਹੜੀ ਜ਼ਹਿਰੀ ਹੋ ਚੁੱਕੀ ਹੈ, ਉਸ ਨੂੰ ਸ਼ੁੱਧ ਕਰਨ ਦੀ ਜ਼ਰੂਰਤ ਹੈ। ਇਸ ਦੀ ਬਾਬਤ ਉਹਨਾਂ ਨੇ ਕੀ ਕਿਹਾ, ਉਹ ਤੁਸੀਂ ਸੁਣੋ ਜੀ।
ਮੋਗੇ ਦੇ ਪਿੰਡ ਘੋਲੀ, ਜਿੱਥੇ ਸਰਦਾਰ ਚਮਕੌਰ ਸਿੰਘ ਹੋਣੀ ਆ, ਕੁਦਰਤੀ ਖੇਤੀ ਕਰਦੇ ਸਾਰੀ। ਔਰ ਅਸੀਂ ਘੁੰਮ ਫਿਰ ਕੇ ਦੇਖਿਆ, ਇਹਨਾਂ ਨੂੰ ਆਪਾਂ ਤਾਂ ਕਹਿੰਦੇ ਦੇਸੀ ਰੂੜੀ ਪਾਓ, ਇਹਨਾਂ ਨੂੰ ਰੂੜੀ ਪਾਉਣ ਦੀ ਲੋੜ ਨਹੀਂ ਆ। ਇਹ ਕਹਿੰਦੇ ਵੀ ਕੁਦਰਤ ਆਪ ਹੀ ਰੂੜੀ ਪੈਦਾ ਕਰਦੀ ਹੈ। ਜੋ ਜਿਹੜੀਆਂ ਫਸਲਾਂ ਦਾ ਆਪਣਾ ਵਾਧੂ ਹੁੰਦਾ, ਵੇਸਟ ਜਿਹਨੂੰ ਆਪਾਂ ਕਹਿੰਦੇ, ਉਹੋ ਹੀ ਉਹਨੂੰ ਵਿੱਚੇ ਛੱਡ ਦਿੰਦੇ ਖੇਤਾਂ ਦੇ। ਸਾਡੇ ਗੁਰੂ ਸਾਹਿਬ ਦਾ, ਗੁਰੂ ਨਾਨਕ ਪਾਤਸ਼ਾਹ ਦਾ ਬਚਨ ਆ ਤੁਖਾਰੀ ਰਾਗ 'ਚ ਆ, ਦਹਿ ਦਿਸ ਸ਼ਾਖ ਹਰੀ ਹਰਿਆਵਲ ਸਹਿਜ ਪੱਕੈ ਸੋ ਮੀਠਾ। ਆਮ ਕਰਕੇ ਇਹ ਆਪਾਂ ਬੋਲਦੇ ਹੁੰਦੇ ਵੀ ਸਹਿਜ ਪੱਕੈ ਸੋ ਮੀਠਾ। ਇਹ ਗੁਰਬਾਣੀ 'ਚ ਆ ਵੀ ਜਿਹੜੀ ਚੀਜ਼ ਸਹਿਜੇ ਸਹਿਜੇ ਪੱਕਦੀ ਉਹ ਮਿੱਠੀ ਆ, ਮਤਲਬ ਉਹ ਚੰਗੀ ਆ। ਹੌਲੀ ਹੌਲੀ ਕੀ ਹੋਇਆ ਆਪਾਂ ਨੂੰ ਕਿ ਆਪਾਂ ਸਹਿਜ ਛੱਡਤਾ ਵਾ, ਜੀਵਨ 'ਚ ਵੀ ਛੱਡਤਾ ਵਾ, ਫਸਲਾਂ ਦੇ ਮਾਮਲੇ 'ਚ ਵੀ ਛੱਡਤਾ। ਆਪਾਂ ਚਾਹੁੰਦੇ ਛੇਤੀ, ਕੋਈ ਵੀ ਕੰਮ ਛੇਤੀ ਹੋਵੇ, ਛੇਤੀ ਪੱਕੇ, ਛੇਤੀ ਹੋਵੇ। ਉਹ ਛੇਤੀ ਦੇ ਵਿੱਚ ਫਿਰ ਅਸੀਂ ਕਈ ਵਾਰੀ ਜ਼ਹਿਰ ਖਾ ਰਹੇ ਨੇ, ਤਾਂ ਜ਼ਹਿਰ ਸਾਨੂੰ ਵੀ ਖਤਮ ਕਰਦੀ ਆ ਤੇ ਹੋਰ ਵੀ ਨੁਕਸਾਨ ਕਰਦੀ ਆ। ਸੋ ਜਿਵੇਂ ਸਰਦਾਰ ਦਰਸ਼ਨ ਸਿੰਘ ਹੋਣਾਂ ਦਾ ਇਹ ਕੁਦਰਤੀ ਸਾਰਾ ਖੇਤੀ ਫਾਰਮ ਆ, ਇੱਥੇ ਆਣ ਕੇ ਆਪਾਂ ਦੇਖ ਵੀ ਸਕਦੇ। ਇਹਨਾਂ ਦੀ ਇੱਛਾ ਹੈ ਵੀ ਇਹ ਸਾਰੇ ਪੰਜਾਬ 'ਚ ਫਿਰ ਇਹ ਆਪ ਵੇਚਣ ਜਾਂਦੇ ਆ, ਔਰ ਆਪ ਜਦੋਂ ਵੇਚਣ ਜਾਂਦੇ ਆ ਫਿਰ ਉਹਦੇ ਵਿੱਚ ਮਿਹਨਤ ਤੇ ਬਹੁਤ ਜ਼ਿਆਦਾ, ਪਰ ਇਹਦੇ 'ਚ ਮੁਨਾਫਾ ਵੀ ਹੈਗਾ ਤੇ ਇਹਦੀ ਲੋੜ ਵੀ ਆ। ਬਾਕੀ ਸਰਦਾਰ ਚਮਕੌਰ ਸਿੰਘ ਥੋੜ੍ਹਾ ਦੱਸਣਗੇ।
ਹਾਂ, ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਚੰਗਾ ਲੱਗਿਆ, ਸਿੰਘ ਸਾਹਿਬ ਦੀ ਅਗਵਾਈ 'ਚ ਸਿੰਘ ਆਏ ਮੇਰੇ ਖੇਤ। ਸੋ ਇਹ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਾਡੀ ਮੌਜੂਦਾ ਖੇਤੀ ਕਣਕ ਝੋਨਾ, ਇਹਦਾ ਲੋਕ ਇਹ ਤੋਂ ਅੱਕ ਰਹੇ ਆ, ਇਹਦਾ ਭਵਿੱਖ ਹੀ ਨਹੀਂਗਾ। ਸੋ ਇਹ ਖੇਤੀ ਦਾ ਲੰਮਾ ਭਵਿੱਖ ਆ, ਠੀਕ ਆ। ਇਹ 'ਚ ਟੀਮ ਵਰਕ ਦੀ ਬੜੀ ਲੋੜ ਆ, ਪਰਿਵਾਰ ਦੇ ਟੀਮ ਵਰਕ ਦੀ ਜਾਂ ਅਸੀਂ ਸੁਸਾਇਟੀ ਟੀਮ ਵਰਕ ਦੀ, ਕਿਉਂਕਿ ਕਿਸਾਨ ਤਾਂ ਬਚੂਗਾ ਜੇ ਆਪਣੀ ਚੀਜ਼ ਨੂੰ ਪ੍ਰੋਸੈਸ ਕਰਕੇ ਅੱਗੇ ਲੈ ਕੇ ਜਾਊਗਾ।
ਸੋ ਸਾਨੂੰ ਬਲ ਮਿਲਿਆ, ਸਿੰਘ ਸਾਹਿਬ ਆਏ ਆ, ਤੇ ਅਸੀਂ ਚਾਹਾਂਗੇ ਵੀ ਅਸੀਂ ਪੰਜਾਬ ਦੇ ਜੋ ਸਾਡੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਉੱਤਮ ਖੇਤੀ ਮੱਧਮ ਉਪਾਅ ਨਿਖਿਤ ਚਕਾ, ਇਹਨਾਂ ਦੇ ਹੁੰਦਿਆਂ ਹੋਇਆਂ ਅਸੀਂ ਕਿਵੇਂ ਅੱਗੇ ਵਧਣਾ ਹੈ। ਸੋ ਸਾਨੂੰ ਤਾਂ ਇਹ
ਬਾਕੀ ਦੇਖੋ ਸਰਦਾਰ ਜੀ ਵੀ ਸਾਡੇ ਗੁਰੂ ਸਾਹਿਬ ਨੇ ਆਪ ਕਰਤਾਰਪੁਰ ਸਾਹਿਬ ਖੇਤੀ ਕੀਤੀ ਜ਼ਿੰਦਗੀ ਦੇ 18-19 ਵਰੇ, ਔਰ ਉੱਥੇ ਗੁਰੂ ਸਾਹਿਬ ਨੇ ਸਾਨੂੰ ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਨੂੰ ਮਿਲਣ ਆਏ ਆ ਤੇ ਉਦੋਂ ਭਾਈ ਲਹਿਣਾ ਜੀ ਕੋਲੋਂ ਗੁਰੂ ਨਾਨਕ ਸਾਹਿਬ ਪਛਾਣੇ ਤਾਂ ਹੀ ਨਹੀਂ ਗਏ, ਉਹ ਖੇਤਾਂ 'ਚੋਂ ਆ ਰਹੇ। ਤੋ ਆਮ ਕਰਕੇ ਪਹਿਲਾਂ ਤੇ ਇਹ ਵੀ ਜਿਹੜੇ ਗੁਰੂ ਹੁੰਦੇ ਆ ਵੀ ਉਹ ਸ਼ਾਇਦ ਕੋਈ ਖਾਸ, ਪਰ ਗੁਰੂ ਸਾਹਿਬ ਕਿਉਂਕਿ ਕਿਰਤ ਕਰਦੇ ਸੀ ਆਪ, ਤੋ ਗੁਰੂ ਨੇ ਸਾਨੂੰ ਕਿਰਤੀ ਬਣਾਇਆ ਵਾ। ਇਹ ਜ਼ਮੀਨ ਜਿਹੜੀ ਆ ਸਾਡੀ ਪੰਜਾਬ ਦੀ, ਇਹਦੇ ਵਰਗੀ ਕੋਈ ਜ਼ਮੀਨ ਨਹੀਂ ਆ, ਛੇ ਰੁੱਤਾਂ ਇੱਥੇ। ਔਰ ਜਿਵੇਂ ਮਿਹਨਤ ਕਰ ਰਿਹਾ, ਮੈਂ ਤੇ ਚਾਹੁੰਦਾ ਵੀ ਪੰਜਾਬ ਦਾ ਹਰ ਬੰਦਾ ਆਤਮ ਨਿਰਭਰ ਹੋਵੇ, ਅਸੀਂ ਆਪ ਪੈਦਾ ਕਰੀਏ, ਆਪ ਵੇਚੀਏ, ਔਰ ਉਹ ਪੈਦਾ ਕਰੀਏ ਜਿਹੜਾ ਸਾਨੂੰ ਤੰਦਰੁਸਤੀ ਦੇਵੇ, ਸਾਨੂੰ ਤਗੜੇ ਕਰੇ। ਉਹਦੇ ਨਾਲ ਹੀ ਸਾਨੂੰ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਮਿਲਦੀਆਂ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਔਰ ਸਾਰੀ ਟੀਮ ਦੀ, ਚੰਗਾ ਉੱਦਮ ਕਰ ਰਹੇ ਆ, ਇਹੋ ਜਿਹੇ ਚੰਗੇ ਉੱਦਮ ਦੀ ਆਪਾਂ ਨੂੰ ਸ਼ਲਾਘਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਿੰਘ ਸਾਹਿਬ ਨੂੰ ਸਹਿਯੋਗ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਅਸੀਂ 10 ਕਿਸਾਨ ਮਾਡਲ ਬਣਾ ਕੇ ਦਿਖਾਵਾਂਗੇ। ਉਹ ਕਿਸਾਨ ਇੱਕ ਸੰਗਠਿਤ ਹੋ ਕੇ ਜਿਹਦੀ ਇੱਕ ਪਿਰਤ ਨਵੀਂ ਪਰਤ ਪਾਵਾਂਗੇ, ਅਸੀਂ ਉਹਨਾਂ ਨੂੰ ਪੂਰਾ ਪੈਕੇਜ ਬਣਾ ਕੇ ਦੇਵਾਂਗੇ। ਸਾਡੀ ਮੀਟਿੰਗਾਂ ਕਿਸਾਨਾਂ ਦੇ ਹੋਈਆਂ, ਛੋਟੇ ਕਿਸਾਨਾਂ ਦੀਆਂ, ਵੀ ਅਸੀਂ ਪ੍ਰੋਸੈਸ ਕਿਵੇਂ ਕਰਨਾ, ਅਸੀਂ ਘਰ ਵਿੱਚ ਕੰਮ ਕਿਵੇਂ ਦੇਣਾ। ਸੋ ਅਸੀਂ ਆਏ ਹਾਂ, ਅਸੀਂ ਫਿਰ ਉਹਨਾਂ ਨੂੰ ਧੰਨਵਾਦ ਕਰਦੇ, ਸਾਰੀ ਸੰਗਤ ਦਾ ਜੀ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।